ਵਾਪਸ ਆਏ ਹੋ ਆਪਣੀ ਜਾਨ ਬਚਾ ਕੇ ਉਸ ਮੁਲਕ ਦੇ ਵਿੱਚ, ਕਿਵੇਂ ਤੁਸੀਂ ਏਜੰਟ ਦੇ ਸੰਪਰਕ ਵਿੱਚ ਆਏ ਤੇ ਕੀ ਕੁਝ ਹੋਇਆ?
ਅਸੀਂ ਡਰਾਈਵਰੀ 'ਚ ਗਏ ਸੀਗੇ। ਡਰਾਈਵਰੀ ਦੇ ਬਾਅਦ ਉਹਨੇ ਸਾਡਾ ਜਿਹੜਾ ਵੀਜ਼ਾ ਉਹ ਵੀ ਸਾਡਾ ਲੇਬਰ ਦਾ ਲਗਾਇਆ ਵਾ ਤਾ ਜੀ।
ਮਰੇ ਹੋਇਆਂ ਨੂੰ ਪਾਣੀ 'ਚ ਰੋੜ ਦਿੰਦੇ ਨੇ, ਤਾਂ ਇੱਕ ਤਰ੍ਹਾਂ ਜਾਨ ਬਚਾ ਕੇ ਆਏ ਹੋ।
ਹਾਂਜੀ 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 ਇੱਦਾਂ ਆ ਜੀ। ਸ਼ਹਿਰ ਤੋਂ ਦੋ ਸੌ ਕਿਲੋਮੀਟਰ ਅੰਦਰ ਪਹਾੜਾਂ ਦੇ ਵਿੱਚ ਉਹ ਪ੍ਰੋਜੈਕਟ ਚੱਲਦਾ ਸੀਗਾ ਜੀ ਅਤੇ ਬੜਾ ਰਿਕਸੀ ਕੰਮ ਤਾ ਜੀ।
ਉਸ ਨੇ ਤੁਹਾਡੇ ਕੋਲੋਂ ਕਿੰਨੇ ਪੈਸੇ ਲਏ?
ਡੇਢ ਲੱਖ ਰੁਪਇਆ ਜੀ।
ਯਾਨੀ ਕਿ ਉਰੇ ਲੋਕਲ ਏਜੰਟ ਹੋਰ ਸੀ, ਅੱਗੇ ਇਹਨਾਂ ਦਾ ਹੋਰ ਹੋਣਾ, ਫਿਰ
ਹਾਂਜੀ ਹਾਂਜੀ ਅੱਗੇ ਦਿੱਲੀ ਹੈ ਜੀ, ਦਿੱਲੀ ਤੋਂ ਯੂਪੀ ਹੈ ਜੀ, ਯੂਪੀ ਤੋਂ ਗੋਰਖਪੁਰ ਤੋਂ ਫਿਰ ਬੰਬੇ ਹੈ ਜੀ।
ਯਾਨੀ ਕਿ ਇੱਕ ਪੂਰੀ ਚੈਨ ਆ। ਤਾਂ
ਹਾਂਜੀ।
ਸੀ ਤਾਂ ਲੋਕਾਂ ਦੇ ਭਵਿੱਖ ਦੇ ਨਾਲ ਵੀਹ ਤੀਹ ਹਜ਼ਾਰ ਰੁਪਏ ਦੇ ਪਿੱਛੇ ਦੇਖੋ ਕਿਸ ਪ੍ਰਕਾਰ ਏਜੰਟ ਨੇ ਜਿਹੜੇ ਉਹ ਖਿਲਵਾੜ ਕਰਦੇ ਨੇ। ਤੁਸੀਂ ਜਦੋਂ ਉੱਥੇ ਚੱਲ ਗਏ ਫਿਰ ਪਰਿਵਾਰ ਦਾ ਵੀ, ਬੱਚੇ ਨਿੱਕੇ ਨਿੱਕੇ ਨੇ, ਬਹੁਤ।
ਬੜਾ ਮੁਸ਼ਕਿਲ ਦਾ ਜੀ ਵੀ ਚਲੋ ਇੱਕ ਮਹੀਨੇ ਦੀ ਤਨਖਾਹ ਹੀ ਨਹੀਂ ਦੱਬਣੀ, ਚੱਲ ਪੈਣਾ ਕੰਮ ਜੀ, ਕੰਮ ਚੱਲ ਪਊਗਾ, ਪਰ ਨਹੀਂ ਜੀ, ਉੱਥਾ ਤਨਖਾਹ ਹੀ ਤਿੰਨ ਚਾਰ ਮਹੀਨਿਆਂ ਬਾਅਦ ਮਿਲਣੀ ਸੀ। ਏਜੰਟਾਂ ਨੇ ਕੋਈ ਗੱਲ ਨਹੀਂ ਸੁਣੀ ਜੀ। ਫਿਰ ਅਸੀਂ ਅਜੇਵੀਰ ਸਿੰਘ ਲਾਲਪੁਰ ਹੋਣਾ ਨਾਲ ਸੰਪਰਕ ਕੀਤਾ ਜੀ।
ਜੀ
ਉਹਨੇ ਫਿਰ ਸਾਨੂੰ ਯਕੀਨ ਦਵਾਇਆ ਵੀ ਕੋਈ ਨਹੀਂ, ਤੁਸੀਂ ਸਾਡੇ ਆਪਣੇ ਬੱਚੇ ਹੈ, ਅਸੀਂ ਤੁਹਾਨੂੰ ਹਰ ਸੰਭਵ 'ਤੇ ਵਾਪਸ ਬੁਲਾਉਂਗੇ।
ਜੀ। ਜਿਹੜੇ ਇੱਦਾਂ ਏਜੰਟ ਬਣੇ ਹੋਏ ਨੇ, ਇਹਨਾਂ ਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ?
ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਵੀ ਕਿਸੇ ਦਾ ਪੁੱਤ ਜਾ ਕੇ ਬਾਹਰ ਫਸੇ ਨਾ ਜੀ।
ਰੋਪੜ ਜ਼ਿਲ੍ਹੇ ਦੇ ਸੱਤ ਨੌਜਵਾਨ ਚੰਗੇ ਭਵਿੱਖ ਦੇ ਲਈ ਤਾਜਾਕਿਸਤਾਨ ਜਾਂਦੇ ਨੇ, ਲੇਕਿਨ ਚੰਗੇ ਭਵਿੱਖ ਖਾਤਰ ਵਿਦੇਸ਼ ਵਿੱਚ ਜਾਣਾ ਉਹਨਾਂ ਨੂੰ ਭਾਰੀ ਪੈ ਜਾਂਦਾ ਏ, ਜਾਨ ਤੇ ਬਣ ਜਾਂਦੀ ਹੈ। ਇੱਕ ਵੱਡੀ ਧੋਖਾਧੜੀ ਆ ਜਿਹੜੀ ਉਹ ਸਾਹਮਣੇ ਆਉਂਦੀ ਹੈ। ਏਜੰਟਾਂ ਤੇ ਇਲਜ਼ਾਮ ਲੱਗਦੇ ਨੇ ਕਿ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਕੋਲੋਂ ਪੈਸੇ ਨੇ ਜਿਹੜੇ ਉਹ ਲਏ ਗਏ। ਤਾਂ ਤਾਜਾਕਿਸਤਾਨ ਤੋਂ ਵਾਪਸ ਆਏ ਰੋਪੜ ਜ਼ਿਲ੍ਹੇ ਦੇ ਪਿੰਡ ਬੈਂਸਾਂ ਦੇ ਹਰਵਿੰਦਰ ਸਿੰਘ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਹਰਵਿੰਦਰ ਸਿੰਘ ਜੀ, ਕੱਲ੍ਹ ਤੁਸੀਂ ਵਾਪਸ ਆਏ ਹੋ ਆਪਣੀ ਜਾਨ ਬਚਾ ਕੇ ਉਸ ਮੁਲਕ ਦੇ ਵਿੱਚ, ਕਿਵੇਂ ਤੁਸੀਂ ਏਜੰਟ ਦੇ ਸੰਪਰਕ ਵਿੱਚ ਆਏ ਤੇ ਕੀ ਕੁਝ ਹੋਇਆ?
ਏਜੰਟ ਸਾਡਾ ਨੰਗਲ ਦਾ ਜੀ, ਪਹਿਲਾਂ ਵੀ ਅਸੀਂ ਉਹਨਾਂ ਕੋਲੋਂ ਸਾਊਦੀ ਅਰਬ ਗਏ ਸੀਗੇ ਜੀ ਇੱਕ ਵਾਰ, ਅਤੇ ਜਦ ਤੋਂ ਚਲੋ ਕੰਪਨੀ ਠੀਕ ਸੀਗੀ ਜੀ।
ਜੀ
ਹੁਣ ਉਹਨੇ ਸਾਡਾ ਇੱਥੇ ਦਾ ਲਵਾ ਦਿੱਤਾ ਸੀਗਾ, ਕਹਿੰਦੇ ਕੰਪਨੀ ਵਧੀਆ, ਤੁਸੀਂ ਜਾਓ।
ਜੀ
ਇੰਟਰਵਿਊ ਹੋਈ ਸੀਗੀ ਨੰਗਲ ਜੀ, ਅਤੇ ਇਸ ਕਰ ਫਿਰ ਅਸੀਂ ਉਹਨਾਂ ਚੱਲ ਗਏ ਤੇ ਜੀ।
ਜੀ ਜੀ। ਤੇ ਤੁਹਾਨੂੰ ਕਿਹਾ ਗਿਆ ਕਿ ਡਰਾਈਵਰੀ 'ਚ ਭੇਜਾਂਗੇ।
ਹਾਂਜੀ, ਅਸੀਂ ਡਰਾਈਵਰੀ 'ਚ ਗਏ ਸੀਗੇ। ਡਰਾਈਵਰੀ ਦੇ ਬਾਅਦ ਉਹਨੇ ਸਾਡਾ ਜਿਹੜਾ ਵੀਜ਼ਾ ਉਹ ਵੀ ਸਾਡਾ ਲੇਬਰ ਦਾ ਲਗਾਇਆ ਵਾ ਤਾ ਜੀ।
ਜੀ
ਇੱਥੇ ਸਾਡਾ ਕੋਈ ਵੀਜ਼ਾ ਨਹੀਂ, ਸਾਨੂੰ ਪਾਸਪੋਰਟ ਔਰ ਟਿਕਟ ਹੀ ਦਿੱਤੀ ਸੀਗੀ। ਅਸੀਂ ਵੀਜ਼ਾ ਆਪਣਾ ਆਪ ਲਵਾਇਆ ਸੀ ਸੱਤਰ ਡਾਲਰ ਦੇ ਕੇ ਦੁਸਾਂਬੇ ਏਅਰਪੋਰਟ 'ਤੇ।
ਜੀ।
ਹਾਂਜੀ
ਤੇ ਇਹ ਇਹ ਵੀ ਗੱਲ ਆਈ ਕਿ ਜਿਹੜਾ ਏਜੰਟ ਸੀ ਉਸ ਨੇ ਤੁਹਾਡੇ ਕੋਲੋਂ ਕਿੰਨੇ ਪੈਸੇ ਲਏ?
ਡੇਢ ਲੱਖ ਰੁਪਇਆ ਜੀ।
ਜਦ ਕਿ ਤੁਸੀਂ ਤਾਂ ਕਹਿ ਰਹੇ ਸੀ ਕਿ ਉੱਥੇ ਦੇ ਤਾਂ ਪੈਸੇ ਲੱਗਦੇ ਹੀ ਨਹੀਂ, ਕੰਪਨੀਆਂ ਸਪੋਂਸਰ ਕਰਦੀਆਂ ਨੇ।
ਹਾਂਜੀ, ਇੱਦਾਂ ਕੰਪਨੀ ਹੁਣ ਏਜੰਟਾਂ ਨੇ ਗਾਹਾਂ ਪੈਸੇ ਲੈ ਲਏ ਜੀ ਏਜੰਟਾਂ ਕੋਲ, ਜਿਹਨਾਂ ਕੋਲ ਗਾਹਾਂ 'ਤੇ ਗਾਹਾਂ ਆਏ ਜੀ।
ਜੀ।
ਪਹਿਲਾਂ ਦਿੱਲੀ, ਬੰਬੇ, ਯੂਪੀ, ਫਿਰ ਪੰਜਾਬ ਜੀ।
ਜੀ, ਯਾਨੀ ਕਿ ਉਰੇ ਲੋਕਲ ਏਜੰਟ ਹੋਰ ਸੀ, ਅੱਗੇ ਇਹਨਾਂ ਦਾ ਹੋਰ ਹੋਣਾ ਫਿਰ,
ਹਾਂਜੀ ਹਾਂਜੀ, ਅੱਗੇ ਦਿੱਲੀ ਹੈ ਜੀ, ਦਿੱਲੀ ਤੋਂ ਯੂਪੀ ਹੈ ਜੀ, ਯੂਪੀ ਤੋਂ ਗੋਰਖਪੁਰ ਤੋਂ ਫਿਰ ਬੰਬੇ ਹੈ ਜੀ।
ਯਾਨੀ ਕਿ ਇੱਕ ਪੂਰੀ ਚੈਨ ਆ। ਤਾਂ ਤੇ ਤੁਹਾਡਾ ਡੇਢ ਲੱਖ ਰੁਪਈਆ ਫਿਰ ਕਿੰਨੇ ਬੰਦਿਆਂ 'ਚ ਵੰਡਿਆ ਗਿਆ?
ਹਾਂਜੀ ਹਾਂਜੀ, ਇਹ ਮੇਰੇ ਖਿਆਲ ਪੰਜ ਬੰਦੇ ਤਾਂ ਹੈ ਹੀ ਹੈ ਜੀ।
ਜੀ।
ਹਾਂਜੀ।
ਅਤੇ ਦੇਖੋ ਦੋ ਦਰਸ਼ਕੋ, ਡੇਢ ਲੱਖ ਰੁਪਈਆ ਇਹਨਾਂ ਤੋਂ ਲਿਆ। ਇਹ ਕਹਿਣਾ ਹੈ ਕਿ ਪੰਜ ਬੰਦੇ ਸੀ, ਯਾਨੀ ਕਿ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਇੱਕ ਬੰਦੇ ਨੂੰ ਆਇਆ ਅਤੇ ਇਹਨਾਂ ਨੂੰ ਉੱਥੇ ਲੇਬਰ ਦੇ ਕੰਮ 'ਚ ਭੇਜਿਆ ਗਿਆ। ਕੰਮ ਵੀ ਕਾਫੀ ਖਤਰਨਾਕ ਸੀ। ਤਾਂ ਲੋਕਾਂ ਦੇ ਭਵਿੱਖ ਦੇ ਨਾਲ ਵੀਹ ਤੀਹ ਹਜ਼ਾਰ ਰੁਪਏ ਦੇ ਪਿੱਛੇ ਦੇਖੋ ਕਿਸ ਪ੍ਰਕਾਰ ਏਜੰਟ ਨੇ ਜਿਹੜੇ ਉਹ ਖਿਲਵਾੜ ਕਰਦੇ ਨੇ। ਤਾਂ ਜਦੋਂ ਤੁਸੀਂ ਉੱਥੇ ਗਏ, ਉੱਥੇ ਤੁਹਾਨੂੰ ਪਤਾ ਲੱਗਿਆ ਕਿ ਤੁਹਾਡਾ ਤਾਂ ਕੰਮ ਹੀ ਨਹੀਂ ਡਰਾਈਵਰੀ ਦਾ, ਫੇਰ ਕੀ ਹੋਇਆ?
ਨਹੀਂ, ਅਸੀਂ ਗਏ ਜੀ ਉੱਥੇ ਸਤਾਰਾਂ ਤਰੀਕ ਨੂੰ ਅਸੀਂ ਪਹੁੰਚ ਗਏ, ਸਾਈਡ 'ਤੇ ਪਹੁੰਚ ਗਏ ਜੀ।
ਜੀ।
ਅਤੇ ਉਹਨੇ ਫਿਰ ਸਾਨੂੰ ਕਹਿੰਦੇ ਤੁਹਾਡੀ ਟ੍ਰੇਨਿੰਗ ਚੱਲਣੀ ਜੀ, ਗੱਡੀਆਂ ਹੰਪ ਸੀਗੇ ਬੜੇ।
ਜੀ।
ਅਸੀਂ ਦਸ ਦਿਨ ਉਹ ਵੀ ਪਾਸ ਕਰ ਗਏ ਜੀ। ਉਸ ਤੋਂ ਬਾਅਦ ਉਹਨਾਂ ਕੋਲ ਗੱਡੀ ਹੋਈ ਨਹੀਂ ਤੀ ਜੀ। ਗੱਡੀਆਂ ਸੀਗੀਆਂ ਜਿਹੜੀਆਂ ਦੋ ਦੋ ਸਾਲ ਦੀਆਂ ਗੈਰਜ ਵਿੱਚ ਖੜ੍ਹੀਆਂ।
ਜੀ।
ਜਦੋਂ ਇਹ ਏਜੰਟਾਂ ਨੂੰ ਦੱਸਿਆ, ਉਹਨੇ ਏਜੰਟਾਂ ਨੂੰ ਜਾਣੀ ਕਿ ਸ਼ੋਅ ਕਰਦਾ ਵੀ ਅਸੀਂ ਇਹਨੂੰ ਆਹ ਗੱਡੀ ਦੇ ਤੀ, ਇਹਨੂੰ ਆਹ ਦੇ ਤੀ, ਵੀ ਵਰਕਸ਼ਾਪ 'ਚ ਇਹਦੇ ਕੰਮ ਕਰਾਓ ਜੀ। ਜਦ ਕਿ ਉਹ ਗੱਡੀਆਂ ਦਾ ਕੰਮ ਨਹੀਂ ਹੁੰਦਾ ਸੀਗਾ, ਉਹ ਤਾਂ ਵੈਸੇ ਕੁਆੜ ਖੜ੍ਹੀਆਂ ਸੀਗੀਆਂ ਜਿਹਨਾਂ ਪਰ ਸਾਡੇ ਨਾਂ ਪਾ ਦਿੱਤੇ ਜੀ।
ਜੀ।
ਅਤੇ ਫਿਰ ਜਿਹੜੀਆਂ ਹੋਰ ਗੱਡੀਆਂ ਨੇ ਤਾਂ ਉਹਦੇ ਕਰੋਨ ਪੀਰੀਅਨ ਖਿਲਾਓ, ਰਜਿਸਟਰ ਖਿਲਾਓ ਜੀ, ਅਤੇ ਇੱਦਾਂ ਦੀਆਂ ਗੱਲਾਂ ਸੀਗੀਆਂ ਜੀ।
ਜੀ।
ਝਾੜੂ ਮਾਰੋ, ਆਹ ਕਰੋ, ਵੋਹ ਕਰੋ। ਤਿੰਨ ਵਾਰੀ ਸਾਡਾ ਏਜੰਟਾਂ ਨਾਲ ਸਮਝੌਤਾ ਹੋਇਆ ਵੀ ਚੱਲ ਕੋਈ ਨਹੀਂ, ਅਸੀਂ ਆਪਣੀ ਗੱਡੀ ਦੀ ਚਾਬੀ ਪਾਨੀ ਫੜਾਉਂਗੇ ਜੇ ਸਾਡੀ ਗੱਡੀ ਦਾ ਕੰਮ ਹੋਊਗਾ, ਅਤੇ ਨਹੀਂ ਅਸੀਂ ਹੋਰ ਗੱਡੀ ਦਾ ਕੋਈ ਕੰਮ ਨਹੀਂ ਕਰ ਸਕਦੇ, ਨਾ ਸਾਡੇ ਵੱਸ ਦਾ ਕੰਮ ਹੈ।
ਜੀ।
ਤਿੰਨ ਵਾਰੀ ਸਮਝੌਤਾ ਹੋਣੇ ਤੋਂ ਬਾਅਦ ਫੇਰ ਉਹਨੇ ਜਾਣੀ ਕਿ ਸਾਨੂੰ ਜਾਂ ਇਹ ਮੰਨੇ ਵੀ ਠੀਕ ਹੈ, ਤੁਸੀਂ ਵਰਕਸ਼ਾਪ ਜਾਓ, ਆਪਣੀ ਗੱਡੀ ਕੋਲ ਬੈਠੋ।
ਜੀ।
ਗੱਡੀ ਕੋਲ ਬਹਿਣਾ ਗਾ ਜੀ, ਸਾਡੀ ਗੱਡੀਆਂ ਖਰਾਬ ਤੀਆਂ ਜੀ, ਉਹਦਾ ਤਾਂ ਕੰਮ ਵੈਸੇ ਡੇਢ ਡੇਢ ਸਾਲ ਹੋ ਗਏ ਤਾਂ ਖੜ੍ਹੀਆਂ ਨੂੰ, ਉਹਨਾਂ ਦਾ ਕੰਮੇ ਨਹੀਂ ਕਰਦੇ ਸੀਗੇ।
ਜੀ।
ਹੋਰ ਗੱਡੀਆਂ ਦੇ ਕੰਮ ਕਰਾਓ ਜੀ, ਇਹਦਾ ਸ਼ੀਸ਼ਾ ਖੋਲ੍ਹ ਲਿਆਓ, ਇਹਦਾ ਗੇਅਰ ਖੋਲ੍ਹ ਦਿਓ ਜਿਹਦਾ, ਉਹ ਸਾਡੇ ਵੱਸ ਤੋਂ ਬਾਹਰ ਆ ਕੰਮ ਜੀ।
ਜੀ। ਤਾਂ ਉੱਥੇ ਤੁਸੀਂ ਦੱਸਿਆ ਕਿ ਜਾਨ ਨੂੰ ਕੀ ਖਤਰਾ ਸੀ ਉੱਥੇ?
ਨਾ ਜਾਣ ਨੂੰ ਤਾਂ ਬਾਹਰ ਰੋਟੀ 'ਤੇ ਜੀ, ਪਹਾੜੀ ਏਰੀਆ ਦਾ ਜੀ, ਗੱਡੀਆਂ 'ਤੇ ਜਾਣੀ ਕਿ ਕੋਈ ਉਹ ਨਹੀਂ ਦੀਆਂ ਵੀ ਜਾਣੀ ਕਿ ਬ੍ਰੇਕ ਵਾਲਾ ਤਾਂ ਕੰਮ ਹੀ ਨਹੀਂ, ਕੰਟਰੋਲਰ 'ਤੇ ਗੱਡੀਆਂ ਚੱਲਦੀਆਂ ਨੇ ਜੀ।
ਜੀ। ਜੀ।
ਛੱਡ ਗਈ ਤਾਂ ਨੱਬੇ ਸੌ ਟਨ ਵਜਨ ਹੁੰਦਾ ਤਾ ਜੀ, ਅਤੇ ਜਾਣੀ ਕਿ ਬੜਾ ਉਹ ਤਾ ਜੀ।
ਜੀ। ਜੀ। ਤਾਂ ਕਿੰਨੇ ਦਿਨ ਤੁਸੀਂ ਉੱਥੇ ਰਹੇ?
ਅਸੀਂ ਉੱਥੇ ਰਹੇ ਜੀ ਚਾਲੀ ਕੁ ਦਿਨ, ਤੀਹ ਚਾਲੀ ਦਿਨ। ਹਾਂਜੀ ਹਾਂ, ਇੱਕ ਇੱਕੇ ਕੈਂਪ ਸੀਗਾ, ਇੱਕੇ ਉਹਦੇ 'ਚ ਤੇ ਜੀ।
ਯਾਨੀ ਕਿ ਸੱਤੋਂ ਬੰਦੇ ਇੱਕੋ ਥਾਂ 'ਤੇ ਸੀ? ਜੀ।
ਹਾਂਜੀ।
ਫਿਰ ਕਿਵੇਂ ਮਨ ਬਣਾਇਆ ਕਿ ਅਸੀਂ ਵਾਪਸ ਜਾਈਏ, ਵਾਪਸ ਆਉਣ ਦਾ ਕਿਵੇਂ ਬਣਿਆ?
ਜਦ ਸਾਡੀ ਏਜੰਟਾਂ ਨੇ ਕੋਈ ਗੱਲ ਨਹੀਂ ਸੁਣੀ ਜੀ, ਫਿਰ ਅਸੀਂ ਅਜੇਵੀਰ ਸਿੰਘ ਲਾਲਪੁਰ ਹੋਣਾ ਨਾਲ ਸੰਪਰਕ ਕੀਤਾ ਜੀ।
ਜੀ।
ਉਹਨੇ ਫਿਰ ਸਾਨੂੰ ਯਕੀਨ ਦਵਾਇਆ ਵੀ ਕੋਈ ਨਹੀਂ, ਤੁਸੀਂ ਸਾਡੇ ਆਪਣੇ ਬੱਚੇ ਹੈ, ਅਸੀਂ ਤੁਹਾਨੂੰ ਹਰ ਸੰਭਵ 'ਤੇ ਵਾਪਸ ਬੁਲਾਉਂਗੇ ਜੀ।
ਜੀ।
ਉਹਨਾਂ ਦੇ ਸਦਕੇ ਬਸ ਸਮਝ ਲਓ ਜੀ, ਦੀਵਾਲੀ ਤੋਂ ਪਹਿਲਾਂ ਅਸੀਂ ਗੱਲ ਕੀਤੀ ਤੇ ਵਿੱਚ ਦੋ ਛੁੱਟੀਆਂ ਪੈ ਗਈਆਂ ਜੀ ਸੋਮਵਾਰ 'ਤੇ, ਫਿਰ ਉਹ ਤਹਿਕੀਕਾਤ ਚੱਲ ਪਿਆ ਸੀਗਾ ਜੀ।
ਤਾਂ ਕਿੰਨੇ ਕਿੰਨੇ ਦਿਨ 'ਚ ਵਾਪਸ ਬੁਲਵਾਇਆ ਉਹਨਾਂ ਨੇ? ਜੀ। ਜੀ।
ਅਤੇ ਫਿਰ ਉੱਥੇ ਉਹ ਇੱਕ ਸੋਮਵਾਰ ਨੂੰ ਹੋਈ ਫਲੈਟ ਆਉਂਦੀ ਜੀ, ਹੋਰ ਕਿਸੇ ਦਿਨ ਫਲੈਟ ਨਹੀਂ ਜਾਂਦੀ, ਸੋਮਵਾਰ ਟੂ ਸੋਮਵਾਰ ਆਉਂਦੀ।
ਜੀ। ਜੀ।
ਫਿਰ ਉਹ ਇਹਨੇ ਏਜੰਟਾਂ 'ਤੇ ਜ਼ੋਰ ਪਾ ਕੇ ਅਜੇ ਵੀਰ ਹੋਣੀ ਅਤੇ ਸਾਨੂੰ ਇੰਡੀਆ ਵਾਪਸ ਕਰਾ।
ਜੀ। ਤਾਂ ਕੱਲ੍ਹ ਤੁਸੀਂ ਵਾਪਸ ਆਏ, ਤੁਹਾਡੇ ਸਾਥੀ ਵਾਪਸ ਆਏ, ਬੜੇ ਭਾਵੁਕ ਪਲ ਸੀ। ਬੱਚੀ ਛੋਟੀ ਜਿਹੀ ਆਪਣੇ ਪਿਤਾ ਦੇ ਗਲ ਲੱਗ ਕੇ ਰੋਂਦੀ ਸੀ, ਹਰ ਪਰਿਵਾਰਾਂ ਦੀ ਅੱਖਾਂ 'ਚ ਹੰਝੂ ਸੀ।
ਹਾਂਜੀ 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 ਹਾਂਜੀ
ਇੱਕ ਬੰਦਾ ਤਾਂ ਕਹਿ ਰਿਹਾ ਸੀ ਕਿ ਉੱਥੇ ਤਾਂ ਮਰੇ ਹੋਇਆਂ ਨੂੰ ਪਾਣੀ 'ਚ ਰੋੜ ਦਿੰਦੇ ਨੇ, ਤਾਂ ਇੱਕ ਤਰ੍ਹਾਂ ਜਾਨ ਬਚਾ ਕੇ ਆਏ ਹੋ।
ਹਾਂਜੀ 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 ਇੱਦਾਂ ਹੈ ਜੀ, ਕੋਈ ਮੈਡੀਕਲ ਸਹੂਲਤ ਨਹੀਂ ਤੀ, ਕੋਈ ਸੱਟ ਚੋਟ ਲੱਗ ਗਈ, ਕੋਈ ਐਂਬੂਲੈਂਸ ਨਹੀਂ ਸੀਗੀ ਜੀ। ਜਾਣੀ ਕਿ ਸ਼ਹਿਰ ਤੋਂ ਦੋ ਸੌ ਕਿਲੋਮੀਟਰ ਅੰਦਰ ਪਹਾੜਾਂ ਦੇ ਵਿੱਚ ਉਹ ਪ੍ਰੋਜੈਕਟ ਚੱਲਦਾ ਸੀਗਾ ਜੀ ਅਤੇ ਬੜਾ ਰਿਕਸੀ ਕੰਮ ਤਾ ਜੀ।
ਇੱਥੇ ਤੁਸੀਂ ਡਰਾਈਵਰੀ ਦਾ ਕੰਮ ਕਰਦੇ ਹੋ ਤੇ ਡੇਢ ਲੱਖ ਰੁਪਈਆ ਤੁਸੀਂ ਦਿੱਤਾ।
ਹਾਂਜੀ, ਇੱਥੋਂ ਡਰਾਈਵਰੀ ਕਰਦੇ।
ਜੇ ਇੱਕ ਗਰੀਬ ਬੰਦਾ ਡੇਢ ਲੱਖ ਪੰਜ ਹਜ਼ਾਰ ਰੁਪਈਆ ਮਰ ਧੜ ਕੇ ਜੇ ਸੇਵਿੰਗ ਕਰਦਾ ਏ, ਡੇਢ ਲੱਖ ਇਕੱਠਾ ਕਰਨ ਨੂੰ ਤੁਹਾਨੂੰ ਢਾਈ ਸਾਲ ਲੱਗ ਜਾਣਗੇ, ਢਾਈ ਸਾਲ ਲੱਗ ਜਾਣਗੇ।
ਹਾਂਜੀ ਹਾਂਜੀ, ਇਹ ਇਹ ਤਾਂ ਹੈ ਜੀ, ਟਾਈਮ ਲੱਗਦੇ ਆ ਜੀ।
ਜੀ।
ਹਾਂਜੀ।
ਤੇ ਫਿਰ ਕੀ ਮੰਗ ਕਰਦੇ ਹੋ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਇਹੀ ਹੈ ਵੀ ਜਿਹੜਾ ਸਾਡਾ ਖਰਚਾ, ਸਾਡੀ ਸੈਲਰੀ ਜਿਹੜੀ ਏਜੰਟਾਂ ਨੇ ਆਪ ਲਿਖ ਕੇ ਸਾਨੂੰ ਲਿਖਤੀ ਰੂਪ 'ਚ ਦਿੱਤਾ ਤਾ।
ਸੈਲਰੀ ਕਿੰਨੀ ਗਈ ਸੀ ਤੁਹਾਨੂੰ?
ਸੈਲਰੀ ਸਾਡੇ ਸਾਢੇ ਚਾਰ ਸੌ ਗਿਆ ਤਾਂ ਪਲੱਸ ਟਿੱਪ, ਟਿੱਪ ਤਾਂ ਉੱਥੇ ਹੈ ਨਹੀਂ ਤਾ ਜੀ।
ਜੀ। ਤਾਂ ਇੰਡੀਆ ਦਾ ਕਿੰਨੇ ਪੈਸੇ ਕੁ ਬਣਦੇ ਸੀਗੇ ਉਹ?
ਜਾਣੀ ਕਿ ਜੇ ਟਿੱਪ ਟੁੱਪ ਲਾ ਕੇ ਹਜ਼ਾਰ ਡਾਲਰ ਦਾ ਲਾ ਲਓ ਜੀ, ਅੱਸੀ ਨੱਬੇ ਹਜ਼ਾਰ, ਪਰ ਇੰਨੇ ਨਹੀਂ ਤੇ ਸਾਡੀ ਤਨਖਾਹ ਹੀ ਸਾਢੇ ਚਾਰ ਸੌ ਹੀ ਮਿਲਣੀ ਸੀਗੀ।
ਜੀ। ਜੀ।
ਉਹ ਵੀ ਅਸੀਂ ਜਦ ਤੱਕ ਵਰਕਸ਼ਾਪ 'ਚ ਉਹ ਸੱਤਰ ਪਰਸੈਂਟ ਮਿਲਣੀ ਤੀ, ਜਿਹੜਾ ਕਿ ਉਹਨਾਂ ਨਾਲ ਹੋਇਆ ਤਾ ਜੀ, ਉਹੀ ਤਿੰਨ ਸੌ ਸੱਤਰ ਕੁ ਡਾਲਰ ਜੀ।
ਜੀ। ਜੀ। ਯਾਨੀ ਕਿ ਤੁਸੀਂ ਤੁਹਾਨੂੰ ਐਗਰੀਮੈਂਟ ਉਹ ਸਮਝ ਨਹੀਂ ਆਇਆ ਕਿਸੇ ਤਰ੍ਹਾਂ, ਤੁਹਾਨੂੰ ਉਸ ਐਗਰੀਮੈਂਟ 'ਚ ਫਸਾ ਦਿੱਤਾ ਗਿਆ।
ਹਾਂਜੀ ਹਾਂਜੀ, ਉਹ ਜਿੱਦਾਂ ਉਹਨੇ ਐਗਰੀਮੈਂਟ 'ਚ ਕਿਹਾ ਤਾਂ ਵਿੱਚ ਥੋੜ੍ਹਾ ਬਹੁਤ ਕੋਈ ਕੰਮ ਕਰਨਾ ਅਤੇ ਮਾੜਾ ਉਹ ਜਿਹੜਾ ਹੁਣ ਉਹ ਤਾਂ ਫੜਾ ਸਕਦੇ ਜੀ।
ਜੀ।
ਹੁਣ ਅਸੀਂ ਕਰੋਨ ਪੀਨੇ ਨੂੰ ਬੜੀਆਂ ਗੱਡੀਆਂ ਜੀ, ਉਹ ਸਾਡੇ ਵੱਸ ਦਾ ਕੰਮ ਨਹੀਂ ਤਾਂ ਡੱਗਾਂ 'ਚੋਂ ਮਿੱਟੀ ਕੱਢੋ, ਝਾੜੂ ਫੇਰੋ, ਉਹ ਅਸੀਂ ਨਹੀਂ ਕਰ ਸਕਦੇ ਜੀ।
ਜੀ।
ਅਸੀਂ ਤਿੰਨ ਵਾਰੀ ਇਹਨਾਂ ਨਾਲ ਸਮਝੌਤਾ ਵੀ ਕੀਤਾ ਸੀਗਾ ਵੀ ਚਲੋ ਵੀ ਚਲੋ ਅਸੀਂ ਆਪਣੀ ਗੱਡੀ ਦਾ ਕੰਮ ਕਰਾ ਲੂੰਗੇ, ਵਰਕਸ਼ਾਪ ਜਾਊਂਗੇ।
ਸਮਝੌਤਾ ਕੀ ਹੋਇਆ ਸੀ? ਜੀ।
ਠੀਕ ਹੈ ਜੀ। ਉਹ ਕਹਿ
ਤੇ ਜੇ ਆਪਾਂ ਗੱਲ ਕਰੀਏ ਦੂਜੇ ਪਾਸੇ, ਇੱਕ ਸਮੱਸਿਆ ਇਹ ਵੀ ਆ ਨਾ ਕਿ ਬਹੁਤ ਸਾਰੇ ਲੋਕ ਤੁਹਾਡੇ ਵਰਗੇ ਨੇ, ਤੁਸੀਂ ਤਾਂ ਉਹ ਸੀ ਜਿਨ੍ਹਾਂ ਨੇ ਹੰਬਲਾ ਮਾਰ ਲਿਆ, ਪਤਾ ਨਹੀਂ ਕਿੰਨੇ ਕੁ ਬਾਹਰ ਕੰਪਨੀਆਂ 'ਚ ਫਸੇ ਬੈਠੇ ਹੋਣੇ, ਕਿੰਨੇ ਕੁ ਵਿਚਾਰੇ ਆਪਣੇ ਘਰ ਆਉਣ ਨੂੰ ਤਰਸਦੇ ਹੋਣੇ, ਪਿੱਛੇ ਘਰਾਂ ਦਾ ਬੁਰਾ ਹਾਲ ਹੋ ਜਾਂਦਾ ਏ।
ਹਾਂਜੀ ਹਾਂਜੀ, ਬਹੁਤ ਉੱਥੇ ਜਿਹੜੇ ਹੁਣ ਯੂਪੀ ਬਿਹਾਰ ਵਾਲੇ ਮਜਬੂਰ ਬੰਦੇ ਆ ਜੀ, ਏਕਾ ਉਹਨਾਂ 'ਚ ਹੈ ਨਹੀਂ ਜੀ।
ਜੀ।
ਜੇ ਉਹ ਬੰਦੇ ਕਰ ਵੀ ਲੈਂਦੇ, ਜਿਹੜਾ ਮੋਹਰਾ ਉਹ ਫਸ ਜਾਂਦਾ, ਬਾਕੀ ਡਿਊਟੀਆਂ ਨੱਠ ਜਾਂਦੇ ਜੀ।
ਜੀ।
ਕਿਉਂ ਆਣੇ ਨੂੰ ਵੀ ਉੱਥੋਂ ਡੇਢ ਦੋ ਲੱਖ ਰੁਪਇਆ ਚਾਹੀਦਾ ਜੀ।
ਤੇ ਬੰਦੇ ਕਿੰਨੇ ਕੁ ਫਸੇ ਹੋਏ ਨੇ?
ਬੰਦੇ ਤਾਂ ਉੱਥੇ ਕੰਮ ਕਰਦੇ ਜੀ, ਜਿਹੜਾ ਸਾਲ ਲਾਉਂਦਾ ਜੀ, ਜਾਣੀ ਕਿ ਸਾਲ ਦਾ ਵੀਜ਼ਾ ਕਹਿੰਦੇ ਚੌਦਾਂ ਮਹੀਨੇ ਲਵਾਉਂਦੇ ਜੀ, ਚੌਦਾਂ ਮਹੀਨੇ ਬਾਅਦ ਛੁੱਟੀ ਮਿਲਣੀ ਤੁਹਾਨੂੰ।
ਜੀ।
ਅਤੇ ਜਿਹੜਾ ਹੁਣ ਵਿਚਾਰੇ ਫਸ ਗਏ ਵੀ ਹੁਣ ਜੇ ਡੇਢ ਦੋ ਲੱਖ ਉਰੇ 'ਤੇ ਦੇ ਕੇ ਦੇ ਦਿੱਤਾ, ਡੇਢ ਦੋ ਲੱਖ ਆਣੇ ਨੂੰ ਦੋ ਜੀ, ਇੰਨਾ ਤਾਂ ਹੁਣ ਘਰ ਕਿਸੇ ਦਾ ਹੁੰਦੇ ਨਹੀਂ ਵੀ ਜਿਹੜਾ ਬੁਲਾ ਲਵਾ।
ਜੀ।
ਫਿਰ ਅਗਲਾ ਮਜਬੂਰੀ ਕਰਕੇ ਉੱਥੇ ਕੰਮ ਕਰੇ ਲੈਂਦਾ ਵੀ ਚਲੋ ਜਿੱਦਾਂ ਦਾ ਹੈਗਾ ਲੱਗੇ ਰਹੋ ਸਿਰ ਜੇ ਨੀਵੇਂ ਕਰਕੇ।
ਜੀ। ਤੇ ਬਾਈ ਜੀ ਇੱਕ ਗੱਲ ਹੋਰ ਹੈ ਕਿ ਜੇ ਆਪਣੇ ਬਹੁਤ ਨੌਜਵਾਨ, ਬਹੁਤ ਸਾਰੇ ਜਿਹੜੇ ਪਰਿਵਾਰਕ ਜ਼ਿੰਮੇਵਾਰੀਆਂ ਵਾਲੇ ਬੰਦੇ ਨੇ, ਉਹਨਾਂ ਦੇ ਮਨ 'ਚ ਹੁੰਦਾ ਵੀ ਇਹੋ ਜਿਹੇ ਕਿਸੇ ਦੇਸ਼ ਜਾਂਦੇ ਹਾਂ, ਲੱਖ ਡੇਢ ਲੱਖ ਰੁਪਈਆ ਲਾ ਕੇ ਫੜ ਧੜ ਕੇ ਚੱਲ ਜਾਂਗੇ, ਘਰ ਦੀ ਗਰੀਬੀ ਚੱਕ ਦਾਂਗੇ। ਉਹਨਾਂ ਲੋਕਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਜਿਹੜੇ ਹਾਲਾਤਾਂ 'ਚੋਂ ਤੁਸੀਂ ਨਿਕਲੇ ਹੋ?
ਨਹੀਂ ਭਾਅ ਜੀ, ਉਰੇ ਕਰਜ਼ਾ ਚੱਕ ਕੇ ਦੂਰ ਜਾਣੇ ਦਾ ਆਪਾਂ ਤਾਂ ਨਹੀਂ ਮੰਨਦੇ ਵੀ ਨਾ ਜਾਓ, ਆਪਣੇ ਪੰਜਾਬ 'ਚ ਜਿਹੜਾ ਕੰਮ ਹੈ ਉਹ ਕਰ ਲਓ ਜੀ।
ਜੀ।
ਪੰਜਾਬ 'ਚ ਅੱਧੀ ਖਾ ਲਓ ਪਰ ਢੰਗ ਦੀ ਖਾ ਲਓ ਜੀ।
ਜੀ। ਤੇ ਤੁਹਾਡੇ ਪਰਿਵਾਰ ਦਾ ਫਿਰ ਕਮਾਈ ਦਾ ਸਾਧਨ ਕੀ ਆ?
ਬਸ ਆਪੇ ਹੈ ਜੀ।
ਜੀ।
ਹਾਂਜੀ।
ਤੇ ਤੁਸੀਂ ਜਦੋਂ ਉੱਥੇ ਚੱਲ ਗਏ ਫਿਰ ਪਰਿਵਾਰ ਦਾ ਵੀ, ਬੱਚੇ ਨਿੱਕੇ ਨਿੱਕੇ ਨੇ ਬਹੁਤ।
ਬੜਾ ਮੁਸ਼ਕਿਲ ਦਾ ਜੀ ਵੀ ਚਲੋ ਇੱਕ ਮਹੀਨੇ ਦੀ ਤਨਖਾਹ ਹੀ ਨਹੀਂ ਦੱਬਣੀ, ਚੱਲ ਪੈਣਾ ਕੰਮ ਜੀ, ਕੰਮ ਚੱਲ ਪਊਗਾ। ਪਰ ਨਹੀਂ ਜੀ, ਉੱਥੇ ਤਨਖਾਹ ਹੀ ਤਿੰਨ ਚਾਰ ਮਹੀਨਿਆਂ ਬਾਅਦ ਮਿਲਣੀ ਸੀ।
ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਆਖਰ ਦੇ ਵਿੱਚ?
ਮੰਗ ਇਹੀ ਹੈ ਜੀ, ਜਿਹੜਾ ਸਾਡਾ ਖਰਚਾ ਹੋਇਆ ਵਾ, ਜਿਹੜੇ ਚੱਕ ਕੇ ਗਏ ਉਹ ਸਾਡੇ ਪੈਸੇ ਸਾਨੂੰ ਮਿਲ ਜਾਣ ਜੀ।
ਤਾਂ ਜਿਹੜੇ ਇਹ ਥਾਂ ਥਾਂ ਤੁਸੀਂ ਦੱਸਿਆ ਕਿ ਏਜੰਟ ਨੇ, ਇੱਕ ਏਜੰਟ ਦਾ ਅੱਗੇ ਹੋਰ ਏਜੰਟ ਆ, ਉਹਨੇ ਕਿਸੇ ਦੁਕਾਨ ਵਾਲੇ ਨੂੰ ਕਹਿਤਾ, ਜਿਹੜੇ ਇੱਦਾਂ ਏਜੰਟ ਬਣੇ ਹੋਏ ਨੇ, ਇਹਨਾਂ ਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ। ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਵੀ ਕਿਸੇ ਦਾ ਪੁੱਤ ਜਾ ਕੇ ਬਾਹਰ ਫਸੇ ਨਾ ਜੀ।
ਜੀ ਜੀ ਜੀ, ਧੰਨਵਾਦ ਜੀ।
ਹਾਂਜੀ, ਬਾਹਰ ਬਹੁਤ ਬੁਰਾ ਹਾਲ ਹੈ ਜੀ। ਹਾਂਜੀ, Thank you ਭਾਅ ਜੀ।
ਜੀ, ਤਾਂ ਹਰਵਿੰਦਰ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਦੱਸਿਆ ਹੈ ਕਿ ਕਿਸ ਪ੍ਰਕਾਰ ਇਹ ਮੁਸ਼ਕਿਲ ਹਾਲਾਤਾਂ ਵਿੱਚੋਂ ਬਚ ਕੇ ਨਿਕਲੇ ਨੇ। ਤਾਂ ਅਜੇ ਵੀਰ ਲਾਲਪੁਰਾ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਕਿ ਕਿਸ ਪ੍ਰਕਾਰ ਉਹਨਾਂ ਨੇ ਇਹਨਾਂ ਨੂੰ ਇੰਡੀਆ ਵਾਪਸ ਲਿਆਉਣ ਵਿੱਚ ਕਦਮ ਨੇ ਜਿਹੜੇ ਉਹ ਚੁੱਕੇ ਨੇ। ਤਾਂ ਪੰਜਾਬ ਦੇ ਲੋਕ ਇਸ ਵਕਤ ਕਈ ਤਰ੍ਹਾਂ ਦੇ ਸੰਤਾਪ ਹੰਢਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੰਤਾਪ ਇਹ ਵੀ ਹੈ ਕਿ ਵਿਦੇਸ਼ ਜਾਣ ਦੇ ਨਾਂ ਤੇ ਵੱਡੇ ਪੱਧਰ ਤੇ ਨੌਜਵਾਨਾਂ ਦਾ ਭਵਿੱਖ ਆ ਜਿਹੜਾ ਉਸ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤਾਂ ਰੋਪੜ ਦੇ ਸੱਤ ਅਜਿਹੇ ਨੌਜਵਾਨ ਨੇ ਜਿਹੜੇ ਉਹ ਬਚਾਏ ਗਏ ਨੇ, ਜਿਨ੍ਹਾਂ ਨੂੰ ਤਜਾਕਿਸਤਾਨ ਤੋਂ ਬਚਾ ਕੇ ਭਾਰਤ ਲਿਆਂਦਾ ਗਿਆ ਹੈ। ਤਾਂ ਰੋਪੜ ਤੋਂ ਬੀਜੇਪੀ ਲੀਡਰ ਅਜੇ ਵੀਰ ਸਿੰਘ ਲਾਲਪੁਰਾ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਅਜੇ ਜੀ, ਕਿਵੇਂ ਦੇਖਦੇ ਹੋ ਤੁਹਾਡੇ ਹਲਕੇ ਦੇ ਉਹ ਨੌਜਵਾਨ ਸੀ, ਕਿਵੇਂ ਉਹ ਏਜੰਟਾਂ ਦੇ ਚੰਗੁਲ 'ਚ ਫਸੇ ਅਤੇ ਕਿਵੇਂ ਤੁਹਾਡੇ ਤੱਕ ਗੱਲ ਪਹੁੰਚੀ?
ਦੇਖੋ ਜੀ, ਇਹ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਨੌਜਵਾਨ ਵਰਗ ਜਿਹੜਾ ਇੱਕ ਚੰਗੇ ਭਵਿੱਖ ਲਈ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ 'ਚ ਜਾ ਰਿਹਾ।
ਜੀ ਜੀ।
ਤੁਸੀਂ ਦੇਖਿਆ ਹੋਏਗਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਸੇ ਜਿਹੜੇ ਕੰਟਰੀਜ਼ ਹੈ, ਉਹ ਆਪਣੇ ਨੂੰ ਬੜੇ ਵੱਡੇ ਲੈਵਲ 'ਤੇ ਪ੍ਰਮੋਟ ਕਰ ਰਹੀ ਹੈ ਕਿ ਉਹ ਯੂਥ ਨੂੰ ਇਨਵਾਈਟ ਕਰਨ ਦੀ ਗੱਲ ਕਰ ਰਿਹਾ ਵੀ ਤੁਸੀਂ ਸਾਡੇ ਇੱਥੇ ਆਓ, ਕਿਉਂਕਿ ਉਹਨਾਂ ਦੀ ਏਜਿੰਗ ਪੋਪੂਲੇਸ਼ਨ ਹੈ ਅਤੇ ਉਹ ਜਿਹੜਾ ਹੈਗਾ ਇਨਵਾਈਟ ਕਰਨਾ ਇਨਵਾਈਟ ਕਰਦੇ ਨੇ ਯੂਥ ਨੂੰ ਵੀ ਤੁਸੀਂ ਆਓ, ਸਾਡੇ ਦੇਸ਼ 'ਚ ਰਹੋ, ਸਾਡੇ ਪਿੰਡਾਂ 'ਚ ਰਹੋ, ਸਾਡੇ ਸ਼ਹਿਰਾਂ 'ਚ ਰਹੋ ਅਤੇ ਅਸੀਂ ਤੁਹਾਨੂੰ ਉੱਥੇ ਵਸਣ ਦੇ ਪੈਸੇ ਦਿੰਦੇ।
ਜੀ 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 ਜੀ।
ਜਿੱਥੇ ਇੱਕ ਪਾਸੇ ਯੂਥ ਸ਼ਕਤੀ ਦੀ ਇੰਨੀ ਵੈਲਿਊ ਕੀਤੀ ਜਾਂਦੀ ਹੈ ਕਿ ਵਿਦੇਸ਼ਾਂ ਦੇ ਮੁਲਕ ਜਿਹੜੇ ਆ ਅਗਲੇ ਪੱਚੀ ਸਾਲ ਜਾਂ ਪੈਂਤੀ ਸਾਲ ਸੋਚ ਕੇ ਇਹ ਪਲਾਨ ਕਰਦੇ ਨੇ ਕਿ ਅੱਜ ਜਿਹੜੇ ਆ ਯੂਥ ਇੱਥੇ ਸੈਟਲ ਕਰਾਓ ਤਾਂ ਕਿ ਇਹ ਦੇਸ਼ ਪੱਚੀ, ਤੀਹ, ਪੈਂਤੀ ਸਾਲ ਤੱਕ ਵੀ ਤਰੱਕੀ ਦੀ ਰਾਹ 'ਤੇ ਚੱਲਦਾ ਰਹੇ।
ਜੀ ਜੀ ਜੀ
ਉੱਥੇ ਪੰਜਾਬ ਦੇ ਵਿੱਚ ਤੁਸੀਂ ਜਿਹੜੇ ਕੱਲ੍ਹ ਸੱਤ ਨੌਜਵਾਨ ਵੀ ਆਏ, ਜੇ ਤੁਸੀਂ ਦੇਖੋ ਉਹਦੇ ਵਿੱਚ ਉਹ ਦੋ ਨੌਜਵਾਨਾਂ ਦੀ ਉਮਰ ਸਿਰਫ ਬਾਈ ਬਾਈ ਸਾਲ ਸੀ।
ਜੀ ਜੀ।
ਔਰ ਇਹ ਤਾਂ ਦੋ ਨੌਜਾ ਨੌਜਵਾਨ ਨੇ, ਐਸੇ ਕਈ ਨੌਜਵਾਨ ਨੇ ਜਿਹੜੇ ਕਿ ਪੰਜਾਬ ਛੱਡ ਕੇ, ਸਾਡਾ ਇਲਾਕਾ ਛੱਡ ਕੇ ਜਾ ਚੁੱਕੇ ਨੇ।
ਜੀ।
ਇਹ ਬਦਕਿਸਮਤੀ ਹੈ ਕਿ ਕਿਸੇ ਸਰਕਾਰ ਨੇ ਵੀ ਕਦੀ ਇਸ ਲੈਵਲ 'ਤੇ ਨਹੀਂ ਸੋਚਿਆ ਕਿ ਯਾਰ ਅਸੀਂ ਜਿਹੜਾ ਹੈਗਾ ਕਿਸ ਤਰ੍ਹਾਂ ਨੌਜਵਾਨਾਂ ਨੂੰ ਪੰਜਾਬ ਛੱਡਣ ਤੋਂ ਰੋਕੀਏ।
ਜੀ।
ਇਹ ਇੱਕ ਬਹੁਤ ਵੱਡਾ ਅਲਾਰਮ ਹੈ ਜਿਹਦੇ 'ਤੇ ਮੈਂ ਤਾਂ ਇਹੀ ਕਹੂੰਗਾ ਕਿ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਨੂੰ ਸਾਰਿਆਂ ਨੂੰ ਵਿਚਾਰਨਾ ਚਾਹੀਦਾ।
ਜੀ ਜੀ
ਪੰਜਾਬ ਦੀ ਜਵਾਨੀ, ਪੰਜਾਬ ਦੀ ਬ੍ਰੇਨ, ਠੀਕ ਹੈ ਨਾ ਜੀ, ਇਹਦੀ ਡਰੇਨੇਜ ਕਿਸ ਤਰ੍ਹਾਂ ਅਸੀਂ ਰੋਕ ਸਕਦੇ ਹਾਂ, ਇਹਦੇ ਲਈ ਸਾਰੀ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਇਕੱਠੇ।
ਜੀ। ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਜ਼ਿਲ੍ਹੇ ਦੇ ਸੱਤ ਨੌਜਵਾਨ ਉੱਥੇ ਫਸੇ ਹੋਏ ਨੇ?
ਇਹ ਮੈਨੂੰ ਤਾਂ ਇਹਨਾਂ ਨੇ ਕੰਟੈਕਟ ਕੀਤਾ ਜੀ, ਕਿਉਂਕਿ ਸਾਡੇ ਜ਼ਿਲ੍ਹੇ ਤੋਂ ਨੇ ਅਤੇ ਉਹਨਾਂ ਵਿੱਚੋਂ ਕੁਛ ਭਰਾ ਮੇਰੇ ਇਸ ਤਰ੍ਹਾਂ ਦੇ ਆ ਕਿ ਸਾਡੇ ਕਾਮਨ ਸਰਕਲ 'ਚੋਂ ਸੀ।
ਜੀ ਜੀ।
ਫਿਰ ਉਹਨਾਂ ਦਾ ਮੈਨੂੰ ਜਦੋਂ ਪਰਸਨਲੀ ਟੈਲੀਫੋਨ ਆਇਆ, ਉਹ ਕਹਿੰਦੇ ਵੀ ਅਸੀਂ ਇਸ ਮੁਸ਼ਕਿਲ 'ਤੇ ਹਾਂ।
ਜੀ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਜਿਹੜਾ ਹੈਗਾ ਆ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਤੁਸੀਂ ਮੈਨੂੰ ਉਮੀਦ ਦੇ ਰੂਪ ਦੇ ਵਿੱਚ ਸੰਪਰਕ ਕੀਤਾ ਅਤੇ ਮੈਂ ਫਿਰ ਜਿਹੜਾ ਹੈਗਾ ਆ ਆਪਣੇ ਜੋ ਐਫਰਟਸ ਕਰ ਸਕਦਾ ਸੀ ਕੀਤਾ।
ਜੀ ਜੀ
ਉਹ ਕਰਨ ਕਰਾਉਣ ਵਾਲਾ ਕਰਤਾਰ ਹੈ, ਸਾਡਾ ਕੰਮ ਤਾਂ ਸਿਰਫ ਜਿਹੜਾ ਜਿਹਨੂੰ ਕਹਿ ਦਿੰਦੇ ਆ ਵੀ ਮਿਹਨਤ ਕਰਨਾ।
ਜੀ
ਮੈਂ ਧੰਨਵਾਦ ਕਰਦਾ ਉਹ ਸੱਚੇ ਪਾਤਸ਼ਾਹ ਦਾ ਵੀ ਔਰ ਉਹਨਾਂ ਪਰਿਵਾਰਕ ਮੈਂਬਰਾਂ ਦੇ ਵੀ ਜਿਨ੍ਹਾਂ ਨੇ ਕਿ ਅਰਦਾਸ, ਜਿਹੜਾ ਤੁਸੀਂ ਕੱਲ੍ਹ ਦੇਖਿਆ ਹੋਏਗਾ ਜੀ, ਇੱਕ ਛੋਟੀ ਜਿਹੀ ਬੇਟੀ ਇੱਕ ਮੇਰੇ ਵੀਰ ਦੀ ਜਿਹੜੀ ਹੈਗੀ ਹੈ, ਉਹ ਆਪਣੇ ਫਾਦਰ ਨੂੰ ਕਿਵੇਂ ਜੱਫੀ ਪਾ ਕੇ ਮਿਲੀ ਹੈ ਔਰ ਰੋ ਰਹੀ ਸੀਗੀ ਕਿ ਉਹਨੂੰ ਲੱਗ ਰਿਹਾ ਸੀਗਾ ਕਿ ਮੇਰੇ ਪਿਤਾ ਜੀ ਜਿਹੜੇ ਵਾਪਸ ਆ ਗਏ, ਮਤਲਬ ਉਮੀਦ ਵੀ ਪਰਿਵਾਰ ਖਤਮ ਕਰ ਚੁੱਕੇ ਸੀ।
ਜੀ ਜੀ
ਇਹ ਸ਼ਾਇਦ ਉਹਨਾਂ ਪਰਿਵਾਰਾਂ ਦੀਆਂ ਹੀ ਦੁਆਵਾਂ ਨੇ ਕਿ ਸਹੀ ਸਲਾਮਤ ਜਿਹੜਾ ਇੱਥੇ ਵਾਪਸ ਆ ਸਕੇ।
ਤਾਂ ਤੁਸੀਂ ਅੱਗੇ ਫਿਰ ਕਿਸ ਨਾਲ ਸੰਪਰਕ ਕੀਤਾ, ਕਿਵੇਂ ਇੱਕ ਹਫ਼ਤੇ ਵਿੱਚ ਉਹਨਾਂ ਦੀ ਵਾਪਸੀ ਕਰਵਾਈ?
ਨਹੀਂ, ਅਸੀਂ ਤਾਂ ਦੇਖੋ ਜੀ, ਮੈਂ ਤਾਂ ਆਲਰੇਡੀ ਇਸ ਸਬਜੈਕਟ 'ਤੇ ਬਹੁਤ ਕੰਮ ਕੀਤਾ ਹੋਇਆ।
ਜੀ।
ਕਰੋਨਾ ਦੇ ਵਿੱਚ ਵੀ ਉਸ ਟਾਈਮ ਦੇ ਉੱਤੇ ਕੁਛ, ਕਿਉਂਕਿ ਸਾਡੇ ਇੱਥੇ ਇਲਾਕੇ ਦਾ ਕਾਫੀ ਸਾਰਾ ਵਰਗ ਜਿਹੜਾ ਫੋਰਨ 'ਚ ਕੰਮ ਕਰਦਾ, ਖਾਸ ਕਰਕੇ ਸਾਊਥੀ ਕੰਟਰੀਜ਼ ਦੇ ਵਿੱਚ, ਤਾਂ ਉਦੋਂ ਜਿਹੜਾ ਹੈਗਾ ਆ ਡੈਥ ਹੋਈਆਂ ਸੀਗੀਆਂ, ਪਰ ਡੈੱਡ ਬੋਡੀਜ਼ ਇੱਥੇ ਆ ਨਹੀਂ ਸੀ ਸਕਦੀਆਂ ਕਿਉਂਕਿ ਕਰੋਨਾ ਦੇ ਕਾਰਨ ਜਿਹੜੀਆਂ ਹੈਗਾ ਡੈੱਡ ਬੋਡੀਜ਼ ਨੂੰ ਬਹੁਤਾ ਰੱਖਿਆ ਵੀ ਨਹੀਂ ਸੀ ਜਾ ਰਿਹਾ ਹੈਗਾ ਅਤੇ ਇੰਟਰਨੈਸ਼ਨਲ ਟਰੈਵਲ ਵੀ ਨਹੀਂ ਸੀ ਕਰ ਸਕਦੇ।
ਜੀ। ਜੀ ਜੀ
ਅਤੇ ਮੈਂ ਉਸ ਸਮੇਂ ਦੇ ਉੱਤੇ ਵੀ ਜਿੰਨਾ ਕੁ ਐਫਰਟਸ ਕਰ ਸਕਿਆ, ਉਸ ਸਮੇਂ ਦੌਰਾਨ ਚਾਰ ਤੋਂ ਪੰਜ ਡੈੱਡ ਬੋਡੀਜ਼ ਜਿਹੜੀਆਂ ਸਾਡੇ ਇਲਾਕੇ ਦੇ ਨੌਜਵਾਨ ਜਿਹੜੇ ਉੱਥੇ ਗਏ ਸੀ ਉਹ ਲੈ ਕੇ ਆਇਆ।
ਜੀ
ਫਿਰ ਪਿਛਲੇ ਸਾਲ ਦੀ ਗੱਲ ਹੈ, ਲੀਬੀਆ ਤੋਂ ਨੌ ਨੌਜਵਾਨ ਸੀਗੇ ਪੰਜਾਬ ਦੇ, ਜਿਹਦੇ ਵਿੱਚੋਂ ਪੰਜ ਸਾਡੇ ਜ਼ਿਲ੍ਹੇ 'ਤੇ ਸੀਗੇ।
ਜੀ
ਫਿਰ ਇੱਕ ਤਰਨ ਤਾਰਨ, ਨਵਾਂ ਸ਼ਹਿਰ, ਇਸ ਤਰ੍ਹਾਂ ਕਰਕੇ ਨੌ ਜ਼ਿਲ੍ਹੇ ਪੰਜਾ ਨੌ ਜੀ ਜਿਹੜੇ ਹੈਗੇ ਪੰਜਾਬ 'ਚੋਂ ਸੀਗੇ। ਸੋ ਮੈਨੂੰ ਇਹ ਪ੍ਰੋਸੈਸ ਦਾ ਜਿਹਨੂੰ ਨਾ ਭਲੀ ਭਾਂਤ ਨੌਲੇਜ ਸੀਗੀ ਕਿ ਕਿਵੇਂ ਸਾਨੂੰ ਕੰਟੈਕਟ ਐਸਟੈਬਲਿਸ਼ ਕਰਨਾ, ਕਿਹੜੇ what are the concern departments, ਕਿਹਨਾਂ ਦੇ ਨਾਲ ਕਰਨਾ, ਲੋਕਲ ਲੋਕਲੀ ਆਪਾਂ ਐਡਮਿਨਿਸਟ੍ਰੇਸ਼ਨ ਨਾਲ ਕਿਵੇਂ ਕੰਟੈਕਟ ਕਰਨਾ, ਕਿਹੜੀ ਐਸੀ ਵੀਕ ਪੁਆਇੰਟ ਹੈ ਜਿਹਨੂੰ ਨੱਪਿਆ ਜਾ ਸਕਦਾ ਹੈ ਅਤੇ ਸਾਡਾ ਆਨਸਰ ਰਿਜ਼ਲਟ ਜਿਹੜਾ ਬੜਾ ਛੇਤੀ ਆ ਸਕਦਾ।
ਜੀ ਜੀ
ਸੋ ਮੈਂ ਉਸ ਵੇਲੇ ਆਪਣੇ ਪਿਤਾ ਜੀ, ਮੇਰੇ ਫਾਦਰ ਜਿਹੜਾ ਮੈਂਬਰ ਨੇ ਪਾਰਲੀਮੈਂਟਰੀ ਬੋਰਡ ਦੇ, ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਪਾਰਲੀਮੈਂਟਰੀ ਬੋਰਡ, ਜਿਹੜਾ ਕਿ ਕਾਫੀ ਰਿਸਪੈਕਟਫੁਲ ਅਹੁਦਾ ਹੁੰਦਾ ਹੈ ਜੀ, it is one of the ten member committee of the honourable Prime Minister.
ਜੀ ਜੀ
ਮੈਂ ਉਹਨਾਂ ਦੇ ਨਾਲ ਸੰਪਰਕ ਕੀਤਾ ਕਿਉਂਕਿ ਉਹਨਾਂ ਨੇ ਅੱਗੇ ਵੀ ਮੇਰੇ ਜਿਹੜੇ ਜਿਸ ਤਰ੍ਹਾਂ ਦੇ ਮੈਂ ਕੇਸਿਸ ਆਪ ਜੀ ਨੂੰ ਦੱਸੇ, ਉਹਨਾਂ ਦੇ ਪਰਸੂਅਲ ਲਈ ਜਿਹੜੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਕੰਟੈਕਟ ਕੀਤਾ ਸੀਗਾ ਅਤੇ ਸਾਨੂੰ ਰਿਸਪੋਂਸ ਬਹੁਤ ਪੋਜ਼ੀਟਿਵ ਆਇਆ।
ਜੀ
ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਉੱਤੇ ਗੱਲ ਕੀਤੀ ਸਾਰੇ ਜਿਹੜਾ ਹੈਗਾ ਆ।
ਜੀ
ਸੋ ਵਾਹਿਗੁਰੂ ਨੇ ਅਪਾਰ ਕਿਰਪਾ ਕਰਤੀ ਵੀ ਰਿਜ਼ਲਟ ਜਿਹੜਾ ਉਹ ਪੋਜ਼ੀਟਿਵ ਹੋ ਕੇ ਸਾਡੇ ਸਾਹਮਣੇ ਆਇਆ।
ਤਾਂ ਉੱਥੇ ਜਿਹੜੇ ਨੌਜਵਾਨ ਫਸੇ ਹੋਏ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਇੱਕ ਤੋਂ ਬਾਅਦ ਇਹ ਕਈ ਏਜੰਟ ਨੇ ਜਿਹੜੇ ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ ਵਿੱਚੋਂ ਰੱਖਦੇ ਨੇ, ਸੱਤ ਤੋਂ ਡੇਢ ਲੱਖ ਰੁਪਈਆ ਲਿਆ, ਜਦ ਕਿ ਕੰਪਨੀਆਂ ਨੇ ਜਿਹੜੀਆਂ ਉਹ ਫ੍ਰੀ ਵਿੱਚ ਬੰਦੇ ਬੁਲਾਉਂਦੀਆਂ ਨੇ, ਸਾਨੂੰ ਇੱਕ ਲਾਇਸੈਂਸ ਆ ਜਿਹੜਾ ਉਹ ਜਾਅਲੀ ਜਿਹਾ ਬਣਾ ਕੇ ਦਿੱਤਾ। ਇੱਕ ਚੀਜ਼ ਉਹਨਾਂ ਨੇ ਇਹ ਇਹ ਵੀ ਕਹੀ ਸੀ, ਇੱਕ ਪਾਸੇ ਆਪਾਂ ਦੇਖਿਆ ਕਿ ਜਦੋਂ ਡਿਪੋਰਟ ਕੀਤੇ ਜਾ ਰਹੇ ਸੀ ਅਮਰੀਕਾ ਤੋਂ ਨੌਜਵਾਨ, ਉਦੋਂ ਏਜੰਟਾਂ ਦਾ ਮਸਲਾ ਚੱਲਿਆ ਸੀ, ਤਾਂ ਉਹ ਕਿੰਨੇ ਮਹੀਨੇ ਹੋ ਗਏ ਉਸ ਘਟਨਾ ਨੂੰ, ਉਸ ਤੋਂ ਬਾਅਦ ਇਹ ਕੁਝ ਮਹੀਨੇ ਪਹਿਲਾਂ ਇਹ ਨੌਜਵਾਨ ਵਿਦੇਸ਼ ਗਏ ਸੀ। ਤਾਂ ਇੱਥੇ ਜਿਹੜੇ ਇਸ ਤਰ੍ਹਾਂ ਦੇ ਫਰਜ਼ੀ ਏਜੰਟ ਬੈਠੇ ਨੇ, ਜਿਹੜੇ ਲੋਕਾਂ ਨਾਲ ਧੋਖਾਧੜੀ ਕਰ ਰਹੇ ਨੇ, ਉਹਨਾਂ 'ਤੇ ਹੁਣ ਤੱਕ ਨਕੇਲ ਕਿਉਂ ਨਹੀਂ ਕਸੀ ਜਾ ਰਹੀ?
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹੂੰਗਾ ਕਿ ਇਹ ਉਹ ਗਿੱਧਾਂ ਨੇ ਜਿਹੜੀਆਂ ਕਿਸੇ ਗਰੀਬੀ ਦੀ, ਕਿਸੇ ਮਜਬੂਰੀ ਨੂੰ ਕੈਸ਼ ਕਰਦੀਆਂ ਨੇ।
ਜੀ।
ਠੀਕ ਹੈ ਨਾ ਜੀ? ਇਹ ਕਿਸੇ ਮਜਬੂਰ ਆਦਮੀ ਜਿਹੜਾ ਵਿਚਾਰਾ ਕਰਜ਼ੇ ਥੱਲੇ ਡੁੱਬਿਆ ਹੋਇਆ ਜਾਂ ਜਿਹਨੂੰ ਲੱਗਦਾ ਕਿ ਮੇਰਾ ਇੱਥੇ ਭਵਿੱਖ ਨਹੀਂ ਬਣ ਸਕਦਾ ਹੈਗਾ, ਉਹ ਉਸ ਉਹਦੀ ਮਜਬੂਰੀ ਨੂੰ ਨੋਟਾਂ 'ਚ ਤਬਦੀਲ ਕਰਦੀਆਂ।
ਜੀ। ਜੀ।
ਠੀਕ ਹੈ ਨਾ? ਜਿਹਨੂੰ ਵੱਖਰੇ ਵੱਖਰੇ ਰੰਗ ਬਰੰਗੇ ਸੁਪਨੇ ਦਿਖਾ ਕੇ ਕਿ ਤੇਰੀ ਜ਼ਿੰਦਗੀ ਵਧੀਆ ਹੋ ਜਾਏਗੀ। ਜਿਸ ਤਰ੍ਹਾਂ ਇਹ ਮੁੰਡੇ ਦੱਸਦੇ ਸੀਗੇ ਕਿ ਇਹਨਾਂ ਨੇ ਕਿਹਾ ਕਿ ਵੀ ਤੁਹਾਡੀ ਜ਼ਿੰਦਗੀ ਅੱਛੀ ਹੋ ਜਾਏਗੀ, ਤੁਹਾਨੂੰ ਵਧੀਆ ਮਤਲਬ ਤੁਹਾਨੂੰ ਜਿਹੜਾ ਹੈਗਾ ਵਧੀਆ ਰਹਿਣ ਦਾ ਉੱਥੇ ਸਿਸਟਮ ਹੋ ਜਾਏਗਾ, ਵਧੀਆ ਖਾਣ ਪੀਣ ਦਾ ਸਿਸਟਮ ਹੋ ਜਾਏਗਾ, ਮੈਡੀਕਲ ਫੈਸਿਲਿਟੀ ਹੋ ਜਾਏਗੀ। ਸੋ ਇਸ ਤਰ੍ਹਾਂ ਦੇ ਝੂਠ ਦਿਖਾ ਕੇ ਜਿਹੜੇ ਇਹਨਾਂ ਬੱਚਿਆਂ ਕੋਲੋਂ ਪੈਸੇ ਐਂਠਦੇ ਨੇ ਔਰ ਇਹ ਇਹ ਜਿਹੜੇ ਹੈਗੇ ਆ, ਫਿਰ ਇਹ ਨੌਜਵਾਨ ਜਦੋਂ ਉੱਥੇ ਜਾਂਦੇ ਨੇ, ਇਹਨਾਂ ਨੂੰ ਜਾ ਕੇ ਅਸਲੀਅਤ ਜਦੋਂ ਦੇਖਣ ਨੂੰ ਮਿਲਦੀ ਤਾਂ ਅਸਲੀਅਤ ਜਿਹੜੀ ਆ ਉਹ ਬਿਲਕੁਲ ਉਲਟ ਹੈ।
ਜੀ।
ਔਰ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਮੈਂ ਆਪ ਵੀ ਕਾਫੀ ਜ਼ਿਆਦਾ ਫੋਰਨ ਆਉਂਦਾ ਜਾਂਦਾ ਰਹਿੰਦਾ ਹੈਗਾ ਆ।
ਜੀ।
ਮੇਰਾ ਆਪ ਖੁਦ ਦਾ ਬਿਜ਼ਨਸ ਵੀ ਕੁਛ ਇਸ ਤਰ੍ਹਾਂ ਦਾ ਕਿ ਮੈਂ ਫੋਰਨ ਕੰਪਨੀਜ਼ ਦੇ ਨਾਲ ਡੀਲ ਕਰਦਾ ਰਹਿੰਦਾ। ਜਿਹੜੀ ਸਕਿਲਡ ਲੇਬਰ ਹੈ, ਉਹ ਮੈਨੂੰ ਨਹੀਂ ਲੱਗਦਾ ਹੈਗਾ ਕਿ ਕੋਈ ਕੋਈ ਕੰਪਨੀ ਪੈਸੇ ਦੇ ਕੇ ਸਕਿਲਡ ਲੇਬਰ ਮੰਗਵਾਉਂਦੀ ਹੈ। ਇਨਫੈਕਟ ਸਕਿਲਡ ਲੇਬਰ ਲਈ ਤਾਂ ਐਡਵਰਟਾਈਜ਼ਮੈਂਟਸ ਖੁਦ ਕੱਢਦੇ ਨੇ।
ਜੀ।
ਹਾਂ, ਮਾੜਾ ਮੋਟਾ ਜਿਹੜਾ ਖਰਚਾ ਕੋਈ ਹੈਗਾ ਆ, ਜੇ ਟਿਕਟਸ ਹੋ ਜਾਣ ਜੀ ਜਾਂ ਵੀਜ਼ੇ ਦਾ ਹੋ ਜਾਵੇ, ਪਰ ਜਿੱਥੇ ਤੱਕ ਮੈਨੂੰ ਪਤਾ ਪਰਸਨਲੀ ਮੈਂ ਜਿਹਨਾਂ ਕੰਪਨੀਜ਼ ਨੂੰ ਜਾਣਦਾ, ਚਾਹੇ ਉਹ ਲੇਬਰ ਦਾ ਕੰਟਰੈਕਟ ਵੀ ਕਰਦੀਆਂ, ਪਰ ਉਹ ਜਿਹੜੇ ਪੈਸੇ ਹੈਗੇ ਆ ਉਹ ਆਪ ਉਹਨਾਂ ਬੰਦਿਆਂ ਨੂੰ ਸਪੋਂਸਰ ਕਰਦੀਆਂ।
ਟਿਕਟ ਵਗੈਰਾ ਦਾ। ਜੀ। ਜੀ।
ਪਰ ਇੱਥੇ ਦੇ ਜਿਹੜੇ ਏਜੰਟਸ ਹੈਗੇ ਆ, ਇਹਨਾਂ ਨੇ ਇੱਕ ਜਿਹਨੂੰ ਕਹਿੰਦੇ ਝੂਠ ਫੈਲਾ ਕੇ ਇਹੀ ਇਸੇ ਤਰੀਕੇ ਨਾਲ ਲੋਕਾਂ ਤੋਂ ਪੈਸੇ ਲੈਂਦੇ ਆ। ਤੁਸੀਂ ਮੈਂ ਤਾਂ ਹੈਰਾਨ ਹੋ ਗਿਆ ਕੱਲ੍ਹ ਉਹਨਾਂ ਦੀ ਗੱਲ ਸੁਣ ਕੇ ਕਿ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਜੀ, ਸੁਣਦੇ ਹੁੰਦੇ ਸੀਗੇ ਕਿ ਉਹ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ ਜਿਹੜੇ ਆ ਬੰਦੇ ਵੇਚਦੇ ਹੁੰਦੇ ਸੀਗੇ, ਮਤਲਬ ਉਦੋਂ ਮੁੱਲ ਪੈਂਦਾ ਹੁੰਦਾ ਸੀਗਾ, ਤਨ ਦਾ ਮੁੱਲ ਪੈਂਦਾ ਹੁੰਦਾ ਸੀ।
ਜੀ। ਜੀ।
ਅਤੇ ਉਹ ਤਾਂ ਮੈਂ ਤਾਂ ਕੱਲ੍ਹ ਹੈਰਾਨ ਹੋ ਗਿਆ ਦੇਖ ਕੇ ਕਿ ਇੱਕ ਜੀਅ ਨੂੰ ਪੰਜ ਥਾਂ ਵੇਚਿਆ ਗਿਆ, ਤਾਂ ਜਾ ਕੇ ਛੱਟੀ ਥਾਂ ਉੱਥੇ ਪਹੁੰਚਿਆ।
ਜੀ। ਜੀ। ਜੀ।
ਔਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਸ਼ਾਇਦ ਸੱਚਾਈ ਪਤਾ ਲੱਗੀ ਕਿ ਯਾਰ ਅਸੀਂ ਇੱਥੇ ਤਾਂ ਕੋਈ ਪੈਸਾ ਹੀ ਨਹੀਂ ਲੱਗਾ, ਕਿ ਸਾਨੂੰ ਤਾਂ ਵੇਚਿਆ ਗਿਆ ਲੋਕਲ ਲੈਵਲ ਦੇ ਉੱਤੇ।
ਜੀ।
ਸੋ ਇਹ ਬੜੀ ਸ਼ਰਮਨਾਕ ਗੱਲ ਹੈ ਜੀ, ਇਹ ਆਈ ਓਪਨਰ ਹੈ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਸਰ ਕਿ ਦੇਖੋ, ਪੰਜਾਬ ਬਚਾਈਏ, ਪੰਜਾਬ ਦੀ ਜਵਾਨੀ ਬਚਾਈਏ। ਆਓ ਰਲ ਕੇ ਕੋਸ਼ਿਸ਼ ਕਰੀਏ ਕਿ ਪੰਜਾਬ ਦੇ ਵਿੱਚ ਐਸਾ ਕਿੱਤਾ ਬਣ ਸਕੇ ਐਸੇ ਕਿੱਤੇ ਵੱਖਰੇ ਵੱਖਰੇ ਬਣ ਸਕਣ ਜਿਹਦੇ ਵਿੱਚ ਇਹ ਨੌਜਵਾਨਾਂ ਨੂੰ ਜਿਹੜਾ ਹੈਗਾ ਜੋਬ ਮਿਲ ਸਕੇ। ਨਹੀਂ ਤੇ ਫਿਰ ਜਿੱਦਾਂ ਹੁਣ ਇੰਨੀ ਦੇਰ ਤੋਂ ਮੈਂ ਸਰਕਾਰਾਂ ਦੇਖਦਾ ਜੀ ਵੀ ਹਰ ਸਰਕਾਰ ਆਉਂਦੀ ਹੈ, ਉਹ ਇਨਵੈਸਟਰ ਮੀਟ ਕਰਦੀ ਹੈ।
ਜੀ
ਹਰ ਸਰਕਾਰ ਆਉਂਦੀ ਹੈ ਜੀ, ਉਹ ਕਹਿੰਦੀ ਹੈ ਜੀ ਅਸੀਂ ਇੰਨੀ ਇਨਵੈਸਟਮੈਂਟ ਲਿਆਏ, ਅਸੀਂ ਇੰਨੀ ਇਨਵੈਸਟਮੈਂਟ ਲਿਆਏ। ਫਿਰ ਫਾਇਦਾ ਕੀ ਉਸ ਇਨਵੈਸਟਮੈਂਟ ਦਾ ਜਦੋਂ ਇੰਪਲੋਇਮੈਂਟ ਹੀ ਜਨਰੇਟ ਨਾ ਹੋਈ? ਅਤੇ ਜਦੋਂ ਇੰਪਲੋਇਮੈਂਟ ਨਹੀਂ ਜਨਰੇਟ ਹੋਏਗੀ ਤਾਂ ਫਿਰ ਐਸੇ ਨੌਜਵਾਨਾਂ ਨੂੰ ਏਜੰਟਾਂ ਦੇ ਹੱਥ ਚੜ੍ਹ ਕੇ ਜਾਣਾ ਪਏਗਾ। ਸੋ ਇੱਕ ਸਖਤ ਕਾਨੂੰਨ ਬਣਾਉਣ ਦੀ ਵੀ ਲੋੜ ਹੈ ਤਾਂ ਕਿ ਜਿੱਥੇ ਇੱਥੇ ਐਸੀ ਧੋਖਾਧੜੀ ਹੁੰਦੀ ਹੈ ਅਤੇ ਐਸੇ ਏਜੰਟਸ ਦਾ ਨੂੰ ਐਸੀ ਸਜ਼ਾ ਮਿਲਣੀ ਚਾਹੀਦੀ ਕਿ ਇੱਕ ਐਗਜ਼ਾਮਪਲ ਬਣੇ ਕਿ ਅਗਲਾ ਏਜੰਟ ਜਿਹੜਾ ਐਸਾ ਧੋਖਾ ਕਰਨ ਤੋਂ ਡਰੇ।
ਜੀ ਜੀ ਤਾਂ ਆਖਰੀ ਸਵਾਲ, ਤੁਸੀਂ ਆਪਣੇ ਪੱਧਰ ਤੇ ਅਜਿਹੇ ਏਜੰਟਾਂ ਖਿਲਾਫ ਕੀ ਕਾਰਵਾਈ ਕਰੋਗੇ?
ਨਹੀਂ, ਮੈਂ ਤਾਂ ਕੱਲ੍ਹ ਕਿਹਾ ਜੀ ਕਿ ਮੈਂ ਤਾਂ ਹੁਣ ਜੰਗ ਸ਼ੁਰੂ ਕਰਾਂਗਾ ਜੀ। ਮੈਂ ਆਪਣਾ ਨੰਬਰ ਜਿਹੜਾ ਹੈਗਾ ਆ ਇਹਦਾ ਫਲੈਸ਼ ਕਰ ਰਿਹਾ, ਫਲੈਸ਼ ਕਰਾਂਗਾ। ਮੈਂ ਹੁਣ ਇੱਕ ਬਕਾਇਦਾ ਆਫਿਸ ਦੇ ਵਿੱਚ ਆਪਣਾ ਜਿਹੜਾ ਹੈਗਾ, ਮੈਨੂੰ ਬਹੁਤ ਦੁੱਖ ਲੱਗਾ ਕੱਲ੍ਹ, ਬਹੁਤ ਸੀਆਂ ਚੀਜ਼ਾਂ ਜਿਹੜੀਆਂ ਮੈਂ ਮਤਲਬ ਮੇਰੇ ਲਈ ਵੀ ਆਈ ਓਪਨਰ ਸੀਗਾ, ਤਾਂ ਬਹੁਤ ਦੁੱਖ ਲੱਗਾ ਕਿ ਯਾਰ ਸਾਡੇ ਨੌਜਵਾਨ ਜਿਹੜੇ ਆ ਉਹ ਕੈਸੀ ਪੀੜਾ ਔਰ ਦਰਦ ਚੋਂ ਨਿਕਲ ਕੇ ਚੱਲ ਰਹੇ।
ਜੀ ਜੀ
ਸੋ ਮੈਂ ਤਾਂ ਐਗਜ਼ਾਮਪਲ ਸੈੱਟ ਕਰਾਂਗਾ ਕਿ ਜਿਹੜਾ ਹੈਗਾ ਆ ਪੂਰੀ ਇਹ ਲੜਾਈ ਆਪਣੇ ਨੌਜਵਾਨਾਂ ਲਈ ਲੜਾਂਗਾ। ਅਸੀਂ ਬਹੁਤ ਛੇਤੀ ਹੈਲਪਲਾਈਨ ਨੰਬਰ ਇਸ਼ੂ ਕਰਨ ਵਾਲੇ ਹਾਂ ਔਰ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਪੰਜਾਬ ਦਾ ਕੋਈ ਨੌਜਵਾਨ ਜਿੱਥੇ ਕਿਤੇ ਫਸਿਆ ਉਹਦੀ ਵੱਧ ਤੋਂ ਵੱਧ ਮਦਦ ਕਰ ਸਕਾਂ।
ਜੀ ਧੰਨਵਾਦ। ਸੋ ਤੁਹਾਨੂੰ ਦੱਸਿਆ ਹੈ ਕਿ ਕਿਸ ਪ੍ਰਕਾਰ ਰੋਪੜ ਜ਼ਿਲ੍ਹੇ ਦੇ ਸੱਤ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਤਾਜਾਕਿਸਤਾਨ ਭੇਜਿਆ ਜਾਂਦਾ ਹੈ, ਚੰਗੇ ਭਵਿੱਖ ਦੇ ਸੁਪਨੇ ਦਿਖਾਏ ਜਾਂਦੇ ਨੇ, ਡਰਾਈਵਰੀ ਦੀ ਗੱਲ ਆਖੀ ਜਾਂਦੀ ਹੈ, ਲੇਕਿਨ ਫਿਰ ਉੱਥੇ ਜਾ ਕੇ ਲੇਬਰ ਦਾ ਕੰਮ ਕਰਾਇਆ ਜਾਂਦਾ ਹੈ ਅਤੇ ਹਾਲਾਤ ਇਹ ਬਣ ਜਾਂਦੇ ਨੇ ਕਿ ਉਹਨਾਂ ਦੇ ਵੱਲੋਂ ਮਦਦ ਮੰਗੀ ਜਾਂਦੀ ਹੈ ਤੇ ਬੀਜੇਪੀ ਲੀਡਰ ਵੱਲੋਂ ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈ ਅਤੇ ਵਾਪਸ ਉਹਨਾਂ ਨੂੰ ਭਾਰਤ ਲਿਆਂਦਾ ਜਾਂਦਾ ਹੈ। ਲੇਕਿਨ ਇਹ ਗੱਲ ਵਾਕਈ ਚਿੰਤਾ ਵਾਲੀ ਹੈ। ਇਹ ਤਾਂ ਉਹ ਲੋਕ ਸੀ ਜਿਹੜੇ ਸਾਡੇ ਸਾਹਮਣੇ ਆ ਗਏ ਨੇ, ਪਤਾ ਨਹੀਂ ਕਿੰਨੇ ਕੁ ਇਕੱਲੇ ਕਹਿ ਰਹੇ ਬੰਦੇ ਹੋਣੇ ਜਿਹੜੇ ਇਸ ਤਰ੍ਹਾਂ ਏਜੰਟਾਂ ਦੀਆਂ ਧੋਖਾਧੜੀਆਂ ਦਾ ਸ਼ਿਕਾਰ ਹੋਏ ਨੇ। ਤਾਂ ਲੋਕਾਂ ਨੂੰ ਵੀ ਅਪੀਲ ਕਰਾਂਗੇ, ਜਦੋਂ ਤੁਸੀਂ ਵਿਦੇਸ਼ ਜਾਣਾ ਹੈ ਤਾਂ ਜਿਸ ਦੇਸ਼ ਦੇ ਵਿੱਚ ਜਾਣਾ ਹੈ ਉਸ ਦੇਸ਼ ਬਾਰੇ ਜਾਣਕਾਰੀ ਲਓ, ਜਿਸ ਕੰਪਨੀ ਦੇ ਵਿੱਚ ਤੁਸੀਂ ਕੰਟਰੈਕਟ ਕਰਕੇ ਜਾ ਰਹੇ ਹੋ ਉਸ ਕੰਪਨੀ ਬਾਰੇ ਜਾਣਕਾਰੀ ਲਓ ਅਤੇ ਜਿਹੜਾ ਤੁਹਾਡਾ ਏਜੰਟ ਆ ਇੱਕ ਵਾਰ ਉਸਦੇ ਕਾਗਜ਼ ਨੇ ਜਿਹੜੇ ਉਹ ਜ਼ਰੂਰ ਵੈਰੀਫਾਈ ਕਰੋ ਕਿ ਉਹ ਏਜੰਟ ਰਜਿਸਟਰਡ ਵੀ ਹੈ, ਕਿ ਉਸਦੇ ਕੋਲ ਕੋਈ ਸਰਕਾਰੀ ਮਾਨਤਾ ਵੀ ਹੈ ਜਾਂ ਫਿਰ ਉਹ ਐਵੇਂ ਹੀ ਤੁਰਿਆ ਫਿਰਦਾ ਹੈ, ਕਿਉਂਕਿ ਕਈ ਵਾਰ ਸੁਪਨੇ ਨੇ ਜਿਹੜੇ ਉਹ ਵੱਡੇ ਦਿਖਾਏ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਇਸ ਦਾ ਅੰਤ ਆ ਜਿਹੜਾ ਉਹ ਕਾਫੀ ਜ਼ਿਆਦਾ ਖਤਰਨਾਕ ਹੁੰਦਾ ਹੈ। ਤਾਂ ਇਹਨਾਂ ਲੋਕਾਂ ਦੀ ਕਿਸਮਤ ਚੰਗੀ ਹੈ ਕਿ ਇਹ ਸਹੀ ਸਲਾਮਤ ਆਪਣੇ ਘਰਾਂ ਵਿੱਚ ਪਰਤ ਆਏ ਨੇ। ਭਾਵੇਂ ਦੀਵਾਲੀ ਇਹਨਾਂ ਨੇ ਮੁਸ਼ਕਲ ਭਰੇ ਸਮੇਂ ਵਿੱਚ ਕੱਢੀ, ਲੇਕਿਨ ਰਾਹਤ ਦੀ ਗੱਲ ਇਹ ਰਹੀ ਕਿ ਇਹ ਯਤਨਾਂ ਸਦਕਾ ਭਾਰਤ ਵਾਪਸ ਆ ਗਏ ਨੇ ਅਤੇ ਇਸ ਵਕਤ ਆਪਣੇ ਪਰਿਵਾਰ ਵਿੱਚ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ, ਤਾਂ ਜਿਹੜੇ ਇਸ ਤਰ੍ਹਾਂ ਦੇ ਏਜੰਟ ਨੇ ਜਿਹੜੇ ਉਹਨਾਂ ਦੇ ਉੱਤੇ ਕਿਹੜਾ ਐਕਸ਼ਨ ਆ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਲਿਆ ਜਾਂਦਾ ਹੈ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ ਟੀਵੀ ਐਨ ਆਰ ਆਈ ਲਈ ਰੋਪੜ ਤੋਂ।